ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਪੰਜਾਬ ਦੇ ਵਿਧਾਇਕਾਂ, ਸਾਂਸਦਾਂ ਤੇ ਕੈਬਨਿਟ ਮੰਤਰੀਆਂ ਨੂੰ ਦਿੱਤੇ ਨਵੇਂ ਆਦੇਸ਼। ਕੀ ਕਿਹਾ ਹੈ ਅਰਵਿੰਦ ਕੇਜਰੀਵਾਲ ਨੇ, ਜੋ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਵਿੱਚ ਸਨਾਟਾ ਛਾ ਗਿਆ ਹੈ। ਕੈਬਨਿਟ ਮੰਤਰੀ ਥਰ-ਥਰ ਕੰਬਣ ਲੱਗ ਗਏ ਨੇ। ਜੋ ਕੇਜਰੀਵਾਲ ਦੇ ਇਹ ਹੁਕਮ ਨਹੀਂ ਮੰਨਣਗੇ ਤਾਂ ਉਹਨਾਂ ਨੂੰ ਪਾਰਟੀ ਦੇ ਵਿੱਚ ਨਹੀਂ ਮਿਲੇਗਾ ਮਾਨ ਸਨਮਾਨ। ਜੋ ਕੈਬਨਿਟ ਮੰਤਰੀ ਤੇ ਸਾਂਸਦ ਤੇ ਵਿਧਾਇਕ ਜਿਨ੍ਹਾਂ ਦੇ ਉੱਪਰ ਬਹੁਤ ਵੱਡਾ ਇਹ ਹੁਕਮ ਚਾੜਿਆ ਗਿਆ। ਕੀ ਹੁਕਮ ਸੁਣਾਇਆ ਕੇਜਰੀਵਾਲ ਨੇ? ਤੁਸੀਂ ਜੁੜਿਓ Lok - Rai ਨਿਊਜ਼ ਨਾਲ। ਬਹੁਤ ਬਹੁਤ ਸਵਾਗਤ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਅੱਜ ਦਿੱਲੀ ਦੇ ਵਿੱਚ ਪੰਜਾਬ ਦੇ ਸਾਂਸਦ, ਵਿਧਾਇਕ ਤੇ ਮੰਤਰੀਆਂ ਨੂੰ ਬੁਲਾ ਕੇ ਮੀਟਿੰਗ ਕੀਤੀ ਏ। ਉਸ ਮੀਟਿੰਗ ਨੇ ਪੂਰੀ ਤਰ੍ਹਾਂ ਖਲਬਲੀ ਮਚਾ ਦਿੱਤੀ ਏ। ਸਾਂਸਦ ਮੈਂਬਰ ਤੇ ਵਿਧਾਇਕ ਜਿਨ੍ਹਾਂ ਦੇ ਵਿੱਚ ਹਲਚਲ ਮਚ ਗਈ ਹੈ ਕਿ ਹੁਣ ਕੀ ਕੀਤਾ ਜਾਵੇ। ਜੋ ਕੇਜਰੀਵਾਲ ਨੇ ਬਹੁਤ ਵੱਡੇ ਆਦੇਸ਼ ਜਾਰੀ ਕਰ ਦਿੱਤੇ ਨੇ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀਆਂ ਗੱਲਾਂ ਕਰਨ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਪਰ ਬਹੁਤ ਵੱਡੀ ਗਾਜ ਡੇਗ ਦਿੱਤੀ ਏ। ਸੋ ਕੇਜਰੀਵਾਲ ਚਾਹੁੰਦੇ ਨੇ ਕਿ ਹੁਣ ਪਾਰਟੀ ਦੇ ਲਈ ਬਹੁਤ ਜ਼ਿਆਦਾ ਪੈਸਾ ਹੋਣਾ ਚਾਹੀਦਾ ਹੈ ਔਰ ਉਹ ਪੈਸਾ ਕਿੱਥੋਂ ਆਵੇਗਾ, ਉਹ ਕਿਵੇਂ ਆਵੇਗਾ, ਇਸ ਦੇ ਬਾਰੇ ਉਹਨਾਂ ਨੇ ਸਲਾਹ ਦਿੱਤੀ ਹੈ ਆਪਣੇ ਕੈਬਨਿਟ ਮੰਤਰੀਆਂ ਨੂੰ ਤੇ ਵਿਧਾਇਕਾਂ ਨੂੰ ਤੇ ਹੁਕਮ ਵੀ ਦਿੱਤੇ ਨੇ ਕਿ ਪੈਸਾ ਵੀ ਜ਼ਰੂਰੀ ਚਾਹੀਦਾ ਹੈ। ਇੱਕ ਇੱਕ ਜਣੇ ਨੂੰ 20-20 ਕਰੋੜ ਰੁਪਈਆ ਇਕੱਠਾ ਕਰਨ ਦੇ ਆਦੇਸ਼ ਜਾਰੀ ਕਰ ਦਿੱਤੇ ਨੇ ਵੀ ਇੱਕ ਵਿਧਾਇਕ ਜਾਂ ਉਹ ਮੰਤਰੀ ਹੈ, ਚਾਹੇ ਉਹ ਸਾਂਸਦ ਹੈ, ਉਹ 20 ਕਰੋੜ ਰੁਪਈਆ ਇਕੱਠਾ ਕਰਕੇ ਆਪਣੇ ਹਲਕੇ ਦੇ ਵਿੱਚੋਂ ਤੇ ਉਹ ਪਾਰਟੀ ਨੂੰ ਦੇਵੇ ਤੇ ਮੁੱਖ ਮੰਤਰੀ ਰਾਹਤ ਫੰਡ ਵਿੱਚ ਜਮ੍ਹਾਂ ਕਰਵਾਵੇ। ਸੋ ਮੁੱਖ ਮੰਤਰੀ ਰਾਹਤ ਫੰਡ, ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਵੀ ਉਸ ਮੀਟਿੰਗ ਵਿੱਚ ਮੌਜੂਦ ਸੀ, ਪਰ ਉਹ ਵੀ ਬੋਲਣੋਂ ਚੁੱਕ ਗਏ। ਉਸ ਵਿੱਚ ਸਿਰਫ ਦੋ ਵਿਧਾਇਕ, ਇੱਕ ਮੌਜੂਦਾ ਕੈਬਨਿਟ ਮੰਤਰੀ ਤੇ ਇੱਕ ਸਾਂਸਦ ਅੱਗੇ ਆਏ ਨੇ ਜਿਨ੍ਹਾਂ ਨੇ 20 ਕਰੋੜ ਰੁਪਇਆ ਦੇਣ ਦੀ ਹਾਮੀ ਭਰੀ ਹੈ। ਬਾਕੀ ਸਾਰੇ ਦੇ ਸਾਰਿਆਂ ਦੇ ਵਿੱਚ ਸਨਾਟਾ ਛਾਇਆ ਰਿਹਾ। ਸਾਰੇ ਘੁਸਰ ਮੁਸਰ ਕਰਦੇ ਹੋਏ ਉਸ ਮੀਟਿੰਗ ਦੇ ਵਿੱਚੋਂ ਬਾਹਰ ਆ ਗਏ। ਜੋ ਇਹ ਆਦੇਸ਼ ਕਿਵੇਂ ਪੂਰੇ ਕਰਨਗੇ, ਕਿਉਂਕਿ ਆਮ ਆਦਮੀ ਪਾਰਟੀ ਨੇ ਜਦੋਂ ਟਿਕਟਾਂ ਦਿੱਤੀਆਂ ਸੀ, ਉਸ ਸਮੇਂ ਉਹਨਾਂ ਨੇ ਆਮ ਘਰਾਂ ਦੇ ਜੋ ਕਾਕਿਆਂ ਨੂੰ ਟਿਕਟਾਂ ਦਿੱਤੀਆਂ ਸੀਗੀਆਂ ਤੇ ਉਹ ਆਮ ਘਰਾਂ ਦੇ ਜਿਹੜੇ ਕਾਕੇ ਸੀ ਉਹ ਵਿਧਾਇਕ ਬਣੇ ਸੀ। ਉਹਨਾਂ ਵਾਸਤੇ 20 ਕਰੋੜ ਰੁਪਈਆ ਇਕੱਠਾ ਕਰਨਾ ਬਹੁਤ ਔਖਾ ਹੈ, ਕਿਉਂਕਿ ਆਮ ਆਦਮੀ ਪਾਰਟੀ ਪਹਿਲਾਂ ਹੀ ਪੰਜਾਬ ਵਿੱਚ ਆਪਣੀ ਬਦਨਾਮੀ ਕਰਾ ਚੁੱਕੀ ਹੈ। ਆਮ ਆਦਮੀ ਪਾਰਟੀ ਦੇ ਵਿਧਾਇਕ ਜਦੋਂ ਪਿੰਡਾਂ ਵਿੱਚ ਜਾਂਦੇ ਨੇ ਤਾਂ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਹੈ, ਕਿਸਾਨ ਉਹਨਾਂ ਨੂੰ ਪਿੰਡਾਂ ਵਿੱਚ ਨਹੀਂ ਵੜਨ ਦਿੰਦੇ। ਸੋ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਨੇ 20 ਕਰੋੜ ਰੁਪਇਆ ਦੇਣ ਦੀ ਹਾਮੀ ਭਰੀ ਔਰ ਇਸ ਦੇ ਨਾਲ ਹੀ ਇੱਕ ਸਾਂਸਦ ਸੰਗਰੂਰ ਹਲਕੇ ਦੇ ਗੁਰਮੀਤ ਸਿੰਘ ਮੀਤ ਹੇਅਰ ਨੇ 20 ਕਰੋੜ ਰੁਪਈਆ ਦੇਣ ਦੀ ਹਾਮੀ ਭਰੀ ਹੈ। ਇਹਨਾਂ ਦੋਨਾਂ ਨੇ ਹੀ 20-20 ਕਰੋੜ ਰੁਪਈਆ ਇਕੱਠਾ ਕਰਕੇ ਦੇਣ ਲਈ ਕਿਹਾ। ਬਾਕੀ ਸਾਰੇ ਚੁੱਪਚਾਪ ਉਸ ਮੀਟਿੰਗ ਦੇ ਵਿੱਚੋਂ ਬਾਹਰ ਆ ਗਏ ਨੇ, ਜੋ ਹੁਣ ਆਪਣੇ ਹਲਕੇ ਵਿੱਚੋਂ ਕਿਵੇਂ 20 ਕਰੋੜ ਰੁਪਈਆ ਇਕੱਠਾ ਕਰਨ। ਸੋ ਆਮ ਆਦਮੀ ਪਾਰਟੀ ਦੇ ਇਹ ਆਦੇਸ਼ ਮੰਨਣਗੇ ਸਾਰੇ ਵਿਧਾਇਕ ਤਾਂ ਇਹਨਾਂ ਨੂੰ ਅਗਲੀਆਂ ਟਿਕਟਾਂ ਦਿੱਤੀਆਂ ਜਾਣਗੀਆਂ। ਜੇਕਰ ਇਹ 20 ਕਰੋੜ ਰੁਪਈਆ ਕੋਈ ਵਿਧਾਇਕ ਨਹੀਂ ਦਿੰਦਾ ਤਾਂ ਉਸ ਦੀ ਟਿਕਟ ਕੱਟ ਦਿੱਤੀ ਜਾਵੇਗੀ, ਉਸ ਹਲਕੇ ਵਿੱਚ ਨਵਾਂ ਹਲਕਾ ਇੰਚਾਰਜ ਲਾ ਦਿੱਤਾ ਜਾਵੇਗਾ, ਜ਼ਿੰਮੇਵਾਰੀਆਂ ਉਸ ਨੂੰ ਦੇ ਦਿੱਤੀਆਂ ਜਾਣਗੀਆਂ, ਜੋ ਕਿ ਵਿਧਾਇਕਾਂ ਲਈ ਬਹੁਤ ਮੁਸੀਬਤ ਦੀ ਘੜੀ ਖੜ੍ਹੀ ਹੋ ਗਈ ਹੈ। ਸੋ 20-20 ਕਰੋੜ ਰੁਪਈਆ ਹਰੇਕ ਲਈ ਇਕੱਠਾ ਕਰਨਾ ਬਹੁਤ ਔਖਾ ਹੋ ਗਿਆ ਹੈ। ਸੋ ਅਰਵਿੰਦ ਕੇਜਰੀਵਾਲ ਨੇ ਜੋ ਵੀਡੀਓ ਕਾਨਫਰੰਸ ਦੇ ਰਾਹੀਂ ਪੰਜਾਬ ਦੇ ਸਾਰੇ ਕੈਬਨਿਟ ਮੰਤਰੀਆਂ ਅਤੇ ਸਾਂਸਦਾਂ ਨਾਲ ਇਹ ਮੀਟਿੰਗ ਕੀਤੀ ਹੈ, ਉਹਨਾਂ ਨੇ ਡਿਊਟੀ ਲਾ ਦਿੱਤੀ ਇਹਨਾਂ ਸਾਰਿਆਂ ਦੀ ਕਿ ਜਾਓ ਆਪਣੇ ਹਲਕੇ ਦੇ ਵਿੱਚ ਆਪਣੇ ਮਿੱਤਰਾਂ ਤੋਂ, ਦੋਸਤਾਂ ਤੋਂ, ਆਪਣੇ ਜਾਣਨ ਵਾਲਿਆਂ ਤੋਂ, ਇੰਡਸਟਰੀ ਮਾਲਕਾਂ ਤੋਂ ਮਦਦ ਲਓ ਤੇ ਕਰੋੜਾਂ ਰੁਪਈਏ ਇਕੱਠੇ ਕਰਕੇ ਨਵੇਂ ਤਿਆਰ ਕੀਤੇ ਗਏ ਰੰਗਲਾ ਪੰਜਾਬ ਫੰਡ ਵਿੱਚ ਜਮ੍ਹਾਂ ਕਰਾਓ, ਤਾਂ ਕਿ ਉਹ ਫੰਡ ਦੀ ਵਰਤੋਂ ਪੰਜਾਬ ਦੇ ਹੜ੍ਹਾਂ ਨਾਲ ਪ੍ਰਭਾਵਿਤ ਇਲਾਕਿਆਂ ਵਿੱਚ ਮਦਦ ਕੀਤੀ ਜਾ ਸਕੇ। ਸੋ ਪੰਜਾਬ ਦੇ ਵਿੱਚ ਇਹ ਬਹੁਤ ਵੱਡਾ ਹੁਕਮ ਆਇਆ। ਇਹਨਾਂ ਤੋਂ ਇਲਾਵਾ ਜਿਹੜਾ ਕਿ ਐਲਾਨ ਕਰਨ ਤੋਂ ਬਾਅਦ ਸੰਸਦ ਮੈਂਬਰ ਵਿਕਰਮਜੀਤ ਸਿੰਘ ਸਾਹਨੀ ਨੇ ਆਪਣੇ ਵੱਲੋਂ ਦਿੱਤੇ ਜਾਣ ਵਾਲੇ 1 ਕਰੋੜ ਦੀ ਮਦਦ ਬਾਰੇ ਵੀ ਦੱਸਿਆ, ਜਦੋਂ ਕਿ ਜ਼ਿਆਦਾਤਰ ਕੈਬਨਿਟ ਮੰਤਰੀ ਤੇ ਸਾਂਸਦ ਜਿਨ੍ਹਾਂ ਨੇ ਚੁੱਪ ਵੱਟਦੇ ਹੋਏ ਨਜ਼ਰ ਆਏ, ਉਹਨਾਂ ਨੇ ਆਪਣੇ ਆਪ ਨੂੰ ਮੀਟਿੰਗ ਸੁਣਨ ਤੱਕ ਹੀ ਸੀਮਿਤ ਰੱਖਿਆ, ਕਿਉਂਕਿ ਜਿਸ ਤਰੀਕੇ ਨਾਲ ਕਰੋੜਾਂ ਰੁਪਏ ਦੀਆਂ ਗੱਲਾਂ ਮੀਟਿੰਗ ਵਿੱਚ ਹੋ ਰਹੀਆਂ ਹਨ, ਜ਼ਿਆਦਾਤਰ ਕੈਬਨਿਟ ਮੰਤਰੀਆਂ ਦੀ ਇਹ ਹਿੰਮਤ ਨਹੀਂ ਕਿ ਉਹ ਉਹਨਾਂ ਦੇ ਸਾਹਮਣੇ ਕੁਝ ਬੋਲ ਵੀ ਸਕਣ। ਜੋ ਕਿ ਫਿਰੋਜ਼ਪੁਰ ਤੋਂ ਇੱਕ ਹਰਜਿੰਦਰ ਸਿੰਘ ਵੱਲੋਂ ਮੀਟਿੰਗ ਵਿੱਚ 5 ਕਰੋੜ ਰੁਪਏ ਲਿਖਵਾਏ ਗਏ, ਉਹ ਆਪਣੇ ਪੱਧਰ ਤੇ ਪੈਸਾ ਇਕੱਠਾ ਕਰਕੇ ਪਾਰਟੀ ਨੂੰ ਦੇਵੇਗਾ। ਸੋ ਇਸ ਤੋਂ ਪਹਿਲਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਕੁਝ ਬੋਲਦੇ, ਉਹਨਾਂ ਨੇ ਕਿਹਾ ਕਿ ਮੇਰੇ 300 ਦੇ ਕਰੀਬ NRI ਵਿਦੇਸ਼ਾਂ ਵਿੱਚ ਬੈਠੇ ਹੋਏ ਜਾਣੂ ਪਹਿਚਾਣੂ ਮੇਰੇ ਜਿਹੜੇ ਲੋਕ ਨੇ, ਮੈਂ ਉਹਨਾਂ ਨੂੰ ਖੁਦ ਫੋਨ ਕਰਕੇ ਇਹ NRI ਤੋਂ ਪੈਸਾ ਇਕੱਠਾ ਕਰਾਂਗਾ। ਸੋ ਹਾਲਾਂਕਿ ਭਗਵੰਤ ਮਾਨ ਵੱਲੋਂ ਇੱਥੇ ਸਾਫ਼ ਨਹੀਂ ਕੀਤਾ ਗਿਆ ਕਿ ਉਹਨਾਂ ਵੱਲੋਂ 300 ਫੋਨ ਰਾਹੀਂ ਕਿੰਨਾ ਪੈਸਾ ਇਕੱਠਾ ਕੀਤਾ ਜਾਵੇਗਾ, ਪਰ ਇੰਨਾ ਜ਼ਰੂਰ ਕਿਹਾ ਹੈ ਕਿ ਇਹਨਾਂ 300 ਫੋਨ ਕਾਲਾਂ ਰਾਹੀਂ ਕਰੋੜਾਂ ਰੁਪਏ ਇਕੱਠੇ ਕਰਨ ਦਾ ਅਹਿਸਾਸ ਜ਼ਰੂਰ ਕਰਨਗੇ। ਔਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਮੀਟਿੰਗ ਵਿੱਚ ਜੋ ਸ਼ਾਮਲ ਕੀਤਾ ਗਿਆ ਸੀ, 20-20 ਕਰੋੜ ਰੁਪਈਆ ਇਕੱਠਾ ਕਰਨ ਨਾਲ ਜੋ ਹੁਣ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਹਾਇਤਾ ਕੀਤੀ ਜਾ ਸਕੇ। ਇਸੇ ਤਰ੍ਹਾਂ ਕੈਬਨਿਟ ਮੰਤਰੀ ਰਵਜੋਤ ਸਿੰਘ ਨੇ ਕਿਹਾ ਕਿ ਮੈਂ 20 ਸਕੂਲਾਂ ਨੂੰ ਪਹਿਲਾਂ ਹੀ ਆਪਣੇ ਨਿੱਜੀ ਖਰਚੇ ਤੇ ਠੀਕ ਕਰਵਾਉਣ ਦਾ ਐਲਾਨ ਕਰ ਚੁੱਕਿਆ। ਮੈਂ ਮੀਟਿੰਗ ਵਿੱਚ ਕਿਹਾ ਕਿ ਮੈਂ 20 ਸਕੂਲਾਂ ਨੂੰ ਆਉਣ ਵਾਲੇ ਹਰ ਖਰਚੇ ਨੂੰ ਆਪਣੀ ਜੇਬ ਵਿੱਚੋਂ ਕਰਕੇ ਉਹ ਤਿਆਰ ਕਰਾਂਗਾ। ਇਸ ਦੇ ਨਾਲ ਰਣਜੀਤ ਸਿੰਘ ਚੇਅਰਮੈਨ ਵੱਲੋਂ 50 ਲੱਖ ਰੁਪਏ ਆਪਣੀ ਜੇਬ ਵਿੱਚੋਂ ਦੇਣ ਦਾ ਵੀ ਐਲਾਨ ਕੀਤਾ ਗਿਆ। ਸੋ ਆਮ ਆਦਮੀ ਪਾਰਟੀ ਦੇ ਉੱਪਰ ਇਹ ਜੋ ਕੇਜਰੀਵਾਲ ਨੇ ਆਦੇਸ਼ ਜਾਰੀ ਕੀਤੇ ਨੇ, ਉਹ ਬਹੁਤ ਵੱਡਾ ਗਾਜ ਡੇਗੀ ਏ। ਹੁਣ ਮੁੱਖ ਮੰਤਰੀ ਭਗਵੰਤ ਮਾਨ ਸਮੇਤ ਬਹੁਤ ਸਾਰੇ ਮੰਤਰੀ ਤੇ ਬਹੁਤ ਸਾਰੇ ਵਿਧਾਇਕ ਤੇ ਚੇਅਰਮੈਨ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਨੇ, ਉਹਨਾਂ ਲਈ ਬਹੁਤ ਔਖਾ ਹੋ ਗਿਆ ਹੈ ਪਾਰਟੀ ਦੇ ਤੌਰ ਤੇ ਫੰਡ ਇਕੱਠਾ ਕਰਕੇ ਪਾਰਟੀ ਨੂੰ ਮਜ਼ਬੂਤ ਕਰਨਾ ਤੇ ਪਾਰਟੀ ਦੇ ਵੱਲੋਂ ਇਹ ਫੰਡ ਨੂੰ ਪੰਜਾਬ ਵਿੱਚ ਵਰਤਣਾ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਬਾਗੀਆਂ ਦੇ ਨਿਸ਼ਾਨੇ ਤੇ ਵੀ ਹੋਵੇਗੀ, ਵਿਰੋਧੀਆਂ ਦੇ ਨਿਸ਼ਾਨੇ ਤੇ ਵੀ ਹੋਵੇਗੀ ਤੇ ਉੱਥੇ ਆਮ ਲੋਕਾਂ ਦੇ ਨਿਸ਼ਾਨੇ ਤੇ ਤਾਂ ਹੋਵੇਗੀ ਕਿ ਤੁਸੀਂ ਕਿਹਾ ਕਰਦੇ ਸੀ ਕਿ ਅਸੀਂ ਰੇਤੇ ਦੇ ਵਿੱਚੋਂ ਜਿਹੜਾ ਕਿ ਇੰਨਾ ਫੰਡ ਇਕੱਠਾ ਕਰਾਂਗੇ, ਉਹ ਹੁਣ ਕਿੱਥੇ ਚਲਾ ਗਿਆ? ਜਦੋਂ ਕਿ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣ ਦੀ ਗੱਲ ਹੁੰਦੀ ਸੀ, ਉਹ ਅਜੇ ਤੱਕ ਪੂਰੀ ਨਹੀਂ ਹੋ ਸਕੀ ਔਰ ਉੱਤੋਂ 20-20 ਕਰੋੜ ਰੁਪਇਆ ਪਿੰਡਾਂ 'ਚੋਂ ਇਕੱਠਾ ਕਰਨ ਦੀ ਇਹਨਾਂ ਦੇ ਡਿਊਟੀਆਂ ਲਾ ਦਿੱਤੀਆਂ ਗਈਆਂ ਨੇ, ਜੋ ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਯੋਗਦਾਨ ਪਾਇਆ ਗਿਆ ਹੈ।